ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਲਾਗੇ ਜਿਹੜਾ ਪਿੰਡ ਰਾਏਪੁਰ ਆ, ਉੱਥੇ ਆਪਾਂ ਦੇ ਵੀਡੀਓ ਬਣਾਉਣ। ਹਰਜੀਤ ਸਰਪੰਚ ਹੋਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਤੁਹਾਨੂੰ ਪਹਿਲੇ ਸੂਏ ਵਹਿੜਾਂ ਤੁਹਾਨੂੰ ਦਿਖਾਉਣੀਆਂ ਤਾਜ਼ੀਆਂ ਸੂਈਆਂ, ਤੇ ਇੱਕ ਤੁਹਾਨੂੰ ਆ ਮੱਝ ਦਿਖਾਉਣੀ ਆ ਬਿਲਕੁਲ ਹੌਲੇ ਜਿਹੇ ਭਾਅ 'ਚ, ਸੱਜਰ ਸੂਈ ਆ, ਮਗਰ ਇਹਦੇ ਕੱਟੀ ਆ। ਤੇ ਬਾਕੀ ਵੀਡੀਓ ਐਂਡ ਤੱਕ ਵੇਖਿਓ। ਤੇ ਬਾਕੀ ਸਾਰੇ ਵੀਰਾਂ ਨਾਲ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸਾਰੀਆਂ ਹੀ ਸੂਈਆਂ ਵਾ ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ, ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਵੇਖ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
98778 82776।
ਠੀਕ ਹੈ ਜੀ। ਤੇ ਅੱਜ ਫਿਰ ਤਿੰਨ ਵੈੜਾਂ ਤੇ ਇੱਕ ਮੱਝ ਆ ਨਾ?
ਹਾਂਜੀ, ਤਿੰਨੇ ਹੀ ਪਹਿਲਣਾਂ ਵੱਛੀਆਂ, ਪਲੂਣ ਹੀ ਹੈ ਵੀ ਦੰਦਾਂ 'ਚ।
ਠੀਕ ਹੈ।
ਹਾਂਜੀ।
ਤੇ ਕੁਛ ਮਾਲ ਵਿਕ ਗਿਆ ਨਾ?
ਹਾਂਜੀ, ਕੁਝ ਵਿਕ ਗਈਆਂ ਦੋ ਵੈੜਾਂ।
ਤੁਸੀਂ ਕਹਿੰਦੇ ਸੀ ਕਿ ਕੁਛ ਵਿੱਚੋਂ ਲੈ ਗਏ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਤਾਜ਼ੀਆਂ ਹੀ ਸੂਈਆਂ ਵਾ ਵੈਸੇ।
ਅੱਜ ਦੋ ਦੋ ਤਿੰਨ ਤਿੰਨ ਦਿਨ ਦੀਆਂ।
ਆਹ ਦੇਖ ਸਕਦੇ ਜੀ, ਉਤਰਾਂ ਹੀ ਲਿਬੜੀਆਂ ਲਿਬੜੀਆਂ ਮਗਰੋਂ। ਇਹਦੇ ਮਗਰ ਕੀ ਜੇ?
ਇਹਦੇ ਵੱਛੀ ਬਹੁਤ ਪਿਆਰੀ, ਵੇਖੋ।
ਇਹਦੇ ਮਗਰ ਵੱਛੀ ਬੜੀ ਸੋਹਣੀ ਆ ਹਨਾ।
ਹਾਂਜੀ।
ਠੀਕ ਹੈ। ਤੇ ਕਿੰਨੇ ਚਿਰ ਦੀ ਸੂਈ ਆ ਇਹ?
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ।
ਤੇ ਅਜੇ ਤੇ ਬੋਲਾ ਹੀ ਹੈਗਾ ਇੱਕ ਹਿਸਾਬ ਦਾ।
ਬੋਲਾ ਬੋਲਾ, ਬਿਲਕੁਲ ਬੋਲਾ।
ਕਿੰਨਾ ਕੁ?
ਇਹਦੇ ਕੋਲ ਹੈਗਾ 17 18 ਲੀਟਰ।
ਅੱਛਾ, ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਅਜੇ ਹੁਣ ਆਈਆਂ ਹੀ ਪੈਣੇ ਚੋਂ, ਅਜੇ ਤੇ ਸੂਈਆਂ ਵੀ ਤਾਜ਼ੀਆਂ। ਤੇ ਬਾਕੀ ਜਿਹੜੇ ਹਿਸਾਬ ਨਾਲ ਕੱਦ ਕਾਠ ਹੈ, ਇਸ ਹਿਸਾਬ ਨਾਲ ਦੁੱਧ 27 28 ਲੀਟਰ ਆਰਾਮ ਨਾਲ ਹੀ ਉਹਨਾਂ ਦੇ ਸ਼ੈੱਡ ਚੋਂ ਆਈਆਂ, ਫਾਰਮ ਚੋਂ।
ਅੱਛਾ।
ਕੋਈ ਪਹਿਲਣਾ ਕਹਿੰਦੇ ਸਾਡੀਆਂ 25 26 ਤੋਂ ਬਾਹਰ ਹੀ ਚੱਲਦੀਆਂ ਵਾ।
ਅੱਛਾ,
ਤੇ ਬਾਕੀ ਪਹਿਲਾ ਸੂ ਪਹਿਲਾਂ ਪਹਿਲਾਂ, ਹਾਂਜੀ।
ਸੂਆ ਇਹਦਾ ਪਹਿਲਾਂ ਹੀ ਆ। ਸੂਆ ਤਿੰਨੇ ਪਹਿਲਾਂ ਹੀ ਆ। ਹਾਂ, ਚਲੋ ਖੋਲੋ ਹਾਂ ਫਿਰ, ਤੋਰੀਏ ਇੱਕ ਵਾਰੀ। ਤੇ ਇੱਕ ਵਾਰੀ ਇਹ ਥਣ ਤੁਹਾਨੂੰ ਇਹਦੇ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ।
ਬਸ ਕੀ ਇੰਨਾ ਉਹ ਥਣ ਹੋਰ ਕੱਢਦੀ ਏ।
ਹੁਣ ਕਿ ਇੰਨਾ ਇੰਨੇ ਥਣ ਕੱਢ ਜਾਂਦੀ ਹੈ।
ਠੀਕ ਹੈ ਜੀ। ਮਗਰ ਇਹਦੇ ਵੱਛੀ ਆ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣੀ ਆ ਵੀ ਕਿੰਨਾ ਕੁ ਦੁੱਧ ਚਵਾ ਸਕਦੇ ਤੁਸੀਂ। ਅੱਜ ਲੈ ਆਓ ਜੀ। ਬੱਚੇ ਦਾ ਜਿਹੜਾ ਕਾਫੀ ਕਰਦੀ, ਇੱਕ ਰੱਸੀ ਦੀ ਥੋੜੀ ਆਦਤ ਨਹੀਂ ਆ, ਖੁੱਲੀਆਂ ਆਈਆਂ ਮਗਰੋਂ ਤੇ ਡਰ ਜਾਂਦੀਆਂ ਵਾ। ਬਾਕੀ ਇਹਨਾਂ ਚੀਜ਼ਾਂ ਤੋਂ ਪਸ਼ੂ ਦੀ ਤੰਦਰੁਸਤੀ ਦਾ ਜਿਹੜਾ ਪੂਰਾ ਪਤਾ ਲੱਗ ਜਾਂਦਾ।
ਆਹ ਦੇਖ ਸਕਦੇ ਜੀ ਥੱਲੇ ਇੱਕ ਵਾਰੀ ਚੰਗੀ ਤਰ੍ਹਾਂ। ਕਿੰਨਾ ਫਿਰ ਵੀਰ ਜੀ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਦਾ ਫੋਨ ਤੇ ਕਰ ਲਾਂਗੇ ਚਲੋ, ਕਿਉਂਕਿ ਵੇਚਣ ਵੂਚਣ ਵਾਲਿਆਂ ਲੈਣੇ ਹੁੰਦੀਆਂ, ਸੌ ਕਿਸੇ ਦਾ ਹੁੰਦਾ ਪਤਾ।
ਅੱਛਾ, ਇਹਦਾ ਮੁੱਲ। ਅੱਛਾ, ਚਲੋ ਕੋਈ ਫੋਨ ਲਾ ਲੇ ਹਨਾ।
ਹਾਂਜੀ, ਫੋਨ ਲਾਵੇ ਜ਼ਰੂਰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਆ ਵੀ ਤਾਜੀ ਸੂਈ ਆ, ਇਹਦੇ ਮਗਰ ਵੱਛਾ ਹੈ ਹਨਾ। ਤੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਮੈਂ ਤੀਜਾ ਦਿਨ ਹੀ ਹੋਇਆ ਵੀਰ ਜੀ ਸੂਈ ਨੂੰ।
ਅੱਛਾ,
ਹਾਂਜੀ, ਡੈਨਮਾਰਕ ਦੀ ਵੇਖ ਲਓ, ਬੱਚਾ ਵੀ ਡੈਨਮਾਰਕ ਦਾ ਦਿੱਤਾ ਜਿਹਨੇ।
ਠੀਕ ਹੈ ਜੀ।
ਹਾਂ, ਤੇ ਬਾਕੀ ਵੇਖੀ ਪਲੀ ਜੁੜੀ ਵੇਖ ਲਓ, ਸੋਹਣੀ ਸੁਨੱਖੀ।
ਹਾਂਜੀ, ਤੇ ਥਣ ਬੜਾ ਪਿਆਰਾ ਗੁਲਾਬੀ ਰੰਗ ਦਾ ਥਣ ਆ।
ਹਾਂ, ਬਾਕੀ ਪਹਿਲਾਂ ਦੰਦਾਂ 'ਚ ਵੱਛੀ ਸੂਈ, ਠੰਡੀਆਂ ਧੀਰੀਆਂ ਵਾ।
ਤਰ੍ਹਾਂ ਥੋੜਾ ਡਰਦੀਆਂ ਵਾ, ਉਸ ਤਰ੍ਹਾਂ ਹੈ ਠੰਡੀਆਂ ਧੀਰੀਆਂ ਵਾ, ਉਸ ਤਰ੍ਹਾਂ ਭਾਵੇਂ ਡਰ ਜਾਣ ਤੇ ਵੱਖਰੀ ਗੱਲ ਆ।
ਆਹ ਵੇਖੋ ਥਣ। ਨਾ ਨਾ, ਕੋਈ ਪਰਵਾਹ ਹੀ ਨਹੀਂ, ਜਿੱਦਾਂ ਛੋਟੀ ਉਮਰ ਸੂਈ ਆ, ਮੂੰਹ ਫੜ ਕੇ ਵਿਖਾਉਣੇ ਤੁਹਾਨੂੰ ਇੱਧਰ।
ਆਹ ਦੇਖ ਸਕਦੇ ਜੀ। ਹਾਂਜੀ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਆ ਤੇ
ਥਾਣ ਵੇਖੋ ਫੁੱਲ ਲੱਗਾ।
ਇੱਧਰ ਮਾਰੇ ਵਿੱਚ ਕੈਮਰਾ।
ਇੱਕੋ ਜਿਹੇ ਗੈਪ ਤੇ।
ਆਹ ਵੇਖੋ, ਚੌਕ ਲੱਗਣ ਡਈ ਜਿਹਦੇ ਵੇਲੋ।
ਹਾਂਜੀ, ਦੋਂਦੀ ਤਾਂ ਚੌਗੀ ਹੋਣ ਦੀ ਆ ਜਿਹੜੀ।
ਹਾਂਜੀ ਹਾਂਜੀ
ਠੀਕ ਹੈ। ਤੇ ਇਹਦੇ ਕੋਲ ਇਹ ਵੀ ਅਜੇ ਬੋਲੇ ਚ ਹੀ ਹੋਣੀ ਆ।
ਹਾਂਜੀ। ਇਹ ਤੋਂ ਕੋਈ ਵੀ ਜੀ 15-16 ਲੀਟਰ ਬੋਲਾ ਆ ਜਾਵੇ।
ਤੇ ਇਹ ਕਿੰਨਾ ਭਰੀ ਜਾਊਗੀ?
ਬਾਕੀ ਬਰੀਡ ਦੇ ਸਾਰਿਆਂ ਨੂੰ ਪਤਾ ਹੀ, ਸਿਆਣੇ ਹੀ ਆ ਸਾਰੇ ਵੀਰ ਭਰਾ ਦੇ। ਇਹਨੇ ਦੁੱਧ 24-25 ਕਿੱਲੋ ਨਾ ਭਰਾ ਦੇ ਕੀ ਭਰਨਾ ਇਹਨੇ।
ਠੀਕ ਹੈ ਜੀ।
ਹਾਂਜੀ, ਜਿੱਦਾਂ ਦੂਜੇ ਤੀਜੇ ਦਿਨ ਹੀ 15-16 ਕਿੱਲੋ ਵਾਲੇ ਕਈ ਭੱਜ ਗਏ।
ਹਾਂ, ਦੇਖ ਸਕਦੇ ਬੜੀ ਖੂਬਸੂਰਤ ਹੈ ਵੈੜ।
ਪਲੀ ਜੁੜੀ ਪੂਰੀ ਆ, ਤੇ ਚਵਾਈ ਬੜੀ ਡਾਢੀ ਲੱਗੀ ਆ, ਨਹੀਂ ਵੀ ਮੋਟੀ ਧਾਰ ਆਉਂਦੀ ਆ।
ਲੈ ਜਾ ਫਿਰ। ਬਾਕੀ ਜੰਮੀ ਪਲੀ ਚੰਗੀ ਆ, ਰੱਸੀਆਂ ਦੀ ਤੁਰਨ ਤੋਂ ਆਦਤ ਥੋੜੀ ਇਹਨਾਂ ਨੂੰ ਘੱਟ ਆ। ਬਾਕੀ ਇਹ ਵੀ ਅਜੇ ਪਿੱਛੇ ਉਤਰਾਂ ਹੀ ਲਿਬੜੀ ਲੁਬੜੀ ਆ, ਤਾਜ਼ੀਆਂ ਸੂਈਆਂ ਵਾ। ਅੱਜ ਲੈ ਆਓ ਜੀ।
ਮੈਂ ਕਿਹਾ ਤੋਰਾ ਦੱਸ ਦੋ, ਤੋਰਾ ਵੇਖੋ, ਨੁਕਰੀ ਘੋੜੀ ਵਾਂਗੂ ਨਖਰੇ ਕਰਦੀ ਹੈ। ਮੈਂ ਵੇਖੋ ਤੁਰਦੀ ਆ ਨੁਕਰੀ ਘੋੜੀ ਵਾਂਗੂ।
ਬਾਕੀ ਠੰਡੀ ਵੇਖੋ,
ਉਤਰਾਂ ਠੰਡੀ ਧੀਰੀ ਆ।
ਉਹ ਥੱਲੇ ਬਹਿ ਜਾ ਭਾਵੇਂ ਦੂਜੀ ਥੱਲੇ ਹੱਥ ਫੇਰ ਦੇ,
ਆਹ ਦੇਖ ਸਕਦੇ ਜੀ,
ਇਹ ਵੀ ਠੰਡੀ ਜੀ।
ਥੋੜੀ ਡਰਦੀ ਆ ਪਰ
ਠੰਡੀਆਂ ਧੀਰੀਆਂ ਵਾ।
ਇਹ ਡਰਦੀਆਂ ਵਾ, ਉਹਨਾਂ ਨੇ ਕਦੀ ਬਾਹਰ ਨਹੀਂ ਕੱਢੀਆਂ।
ਬਾਕੀ ਫਿਕਸ ਹਵਾਨੇ ਦੀ, ਨਿੱਗਰ ਹਵਾਨੇ ਦੀ ਆ। ਤੇ ਇਹਦਾ ਫਿਰ ਮੁੱਲ?
ਬਾਕੀ ਖੁੱਲੀਆਂ ਖੁੱਲੀਆਂ ਛੱਡ ਕੇ ਪਲੀਆਂ, ਰੱਸੇ ਪਿਆ ਥੋੜਾ ਬਹੁਤਾ ਕਰਦਾ ਡੰਗਰ।
ਹਾਂਜੀ, ਇਹਦਾ ਮੁੱਲ?
ਹਾਂਜੀ, ਤੇ ਮੁੱਲ ਇਹਦਾ ਵੀ ਫੋਨ ਤੇ ਦੱਸ ਦਾਂਗੇ, ਜੋੜੇ ਦਾ ਹੀ। ਚਲੋ ਜੇ ਕਿਸੇ ਨੇ ਜੋੜਾ ਲੈਣਾ ਉਹ ਜੋੜਾ ਲੈ ਲੇ,
ਅੱਛਾ, ਜੋੜੇ ਦਾ ਫੋਨ ਤੇ ਦੱਸ ਦੇਣਾ, ਬਾਕੀ ਆਪਾਂ ਦੱਸ ਦਿੰਦੇ ਹਾਂ ਨਾ ਮੁੱਲ, ਬਾਕੀ ਇਹਨਾਂ ਦੇ ਦੱਸ ਦਿੰਦੇ ਆ।
ਦੱਸ ਦਾਂਗੇ। ਹਾਂਜੀ, ਚਲੋ
ਤੇ ਆ ਵੀ ਪਹਿਲਾ ਸੂਆ ਜੇ,
ਇਹ ਵੀ ਦੇਖ ਲਓ,
ਇਹ ਵੀ ਚੌਗੀ ਆ,
ਚੌਗੀ
ਚੌਗੀ ਅੱਛੀ ਆ।
ਪਿਓਰ ਚਾਰ ਦੰਦ ਆ ਜਿਹੜੀ।
ਹਾਂਜੀ, ਬਾਕੀ ਸੀਲ ਠੰਡੀ ਆ ਨਾ, ਚਲੋ ਛੜਾ ਛੁੜਾ ਬੰਨ ਦਿੰਦੇ ਕਈ ਵਧੀਆ ਸੀ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ, ਥਣ ਥੁਣ ਵੇਖੋ, ਕੋਈ ਚਵਾਈ ਚੁਈ ਵੀ ਵੇਖੋ ਕਿੰਨੀ ਠੰਡੀ ਧੀਰੀ ਵੱਛੀ ਆ।
ਅੱਛਾ, ਬੜੇ ਸ਼ਾਂਤ ਜਿਹੇ ਸੁਭਾਅ ਵਾਲੀ ਹੈ ਇਹ ਵੀ।
ਇਹ ਲੋ ਚਵਾਈ ਚੁਈ ਜਿੱਦਾਂ ਮਰਜ਼ੀ ਚੋ, ਕੋਈ ਹੋਲ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਅਗਲੇ ਥਣਾਂ ਤੇ ਦਿਖਾ ਦੇ ਕਰੀ ਫਿਰ।
ਇਹ ਲਓ।
ਠੀਕ ਹੈ ਜੀ,
ਇਹਦੇ ਚਵਾਈ ਬਾਨੀ ਆ ਤੇ ਬਿਲਕੁਲ ਤਾਜ਼ੀ ਸੂਈ ਤੇ।
ਚਲੋ ਛੱਡ ਦੋ। ਆ ਥਣ ਤੇ ਦੇਖ ਸਕਦੇ ਜੀ।
ਹਾਂ,
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਵੀ ਸੂਈ ਨੂੰ 6-7 ਦਿਨ ਹੋਏ, ਪਰ ਇਹ ਇਕੱਠੀਆਂ ਪਾਉਣ ਨਾਲ ਨਾ ਥੋੜਾ ਅਸੀਂ ਲਾਲਚ ਕਰ ਲਿਆ ਪਿੰਡ ਵੀ ਗੱਡੀ 'ਚ, ਬੱਚਾ ਥੋੜਾ ਜਿਹਾ ਕੋਈ ਰਾਹ 'ਚ ਡੈੱਡ ਹੋ ਗਿਆ।
ਅੱਛਾ। ਅੱਛਾ, ਬੱਚਾ ਮਰ ਗਿਆ ਇਹਦਾ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਰ੍ਹਾਂ ਹੁਣ?
ਦੁੱਧ ਇਹਦੇ ਕੋਲ ਵੀ ਬੋਲਾ ਹਿਸਾਬ ਨਾਲ 12-13 ਕਿੱਲੋ ਹੈਗਾ ਤਿਆਰ।
ਅੱਛਾ।
ਹਾਂਜੀ, ਬਾਕੀ ਥੋੜੀ ਚਲੋ ਪਤਲੀ ਆ, ਦੁੱਧ ਦੇ ਬਰੀਡ ਆ, ਵੇਖੋ ਕਿੱਦਾਂ ਬਣੀ ਆ।
ਇਹ ਹਾਂਜੀ, ਇਹ ਉਹਨਾਂ ਨਾਲ ਥੋੜੀ ਹੌਲੀ ਆ। ਹਾਂਜੀ।
ਪਰ ਬਰੀਡ ਪੂਰੀ ਆ।
ਬਰੀਡ ਦੇ ਹਿਸਾਬ ਨਾਲ ਦੁੱਧ ਇਹਨੇ ਵੀ ਜ਼ਿਆਦਾ ਨਹੀਂ ਤੇ ਜੀ 20 ਕਿੱਲੋ ਹੀ ਭਰ ਦੇ, ਜਿੱਦਾਂ ਦਾ ਮੌਸਮ ਆ, ਬਾਕੀ 17-18 ਕਿੱਲੋ ਤੇ ਭਰੀ ਜਾਊਗੀ ਨਾ।
ਹਾਂਜੀ। ਅੱਜ ਲੈ ਆਓ ਜੀ। ਕਾਰਾ ਜਿਹਾ ਸਰੀਰ ਇਹਦਾ, ਕੱਦ ਵੀ ਹਿਸਾਬ ਦਾ ਆ। ਬਾਕੀ ਅਗਲੇ ਸੂਏ ਨੂੰ ਵੈੜ ਤਿਆਰ ਹੋਣੀ ਆ ਪੂਰੀ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਲੈ ਜਾਣੀ ਹੈ। ਤੇ ਇਹਦਾ ਫਿਰ ਕਿੰਨਾ ਰੱਖੀਏ ਮੁੱਲ ਆਪਾਂ?
ਵੀਰ ਜੀ, ਮੁੱਲ ਤੇ ਹੁਣ ਵੱਛੀਆਂ ਪਰ ਸਾਰੀਆਂ ਐਤਕੀ ਤੁਸੀਂ ਦੀਵਾਲੀ ਦੇ ਵੀਡੀਓ ਬਣਾਉਂਦੇ ਰਹੇ ਜੀ, ਸਾਰੀਆਂ 1.5 ਲੱਖ 2-2 ਲੱਖ ਹਿਸਾਬ ਨਾਲ ਜਿੱਦਾਂ, ਤੇ ਇਹਦਾ ਮੁੱਲ ਤੇ ਹਿਸਾਬ ਨਾਲ ਹੁਣ ਚਲੋ ਬਾਕੀ ਕਰ ਵੀ ਦਿੰਦੇ 70-75 ਵੀ, ਚਲੋ ਬੱਚਾ ਉੱਚਾ ਮਰ ਗਿਆ, ਚਲੋ ਕੋਈ ਨਹੀਂ, ਇੱਕ ਕਰਕੇ ਸਾਂਭ ਲੂਗਾ, ਚੋਊਗਾ ਮਾਰਨਾ ਕੋਈ, ਦੇ ਦਾਂਗੇ ਬਿਲਕੁਲ ਜਾਇਜ਼ ਹੀ, ਆਪਾਂ 42,000 ਦੀ ਦੇ ਦਾਂਗੇ।
ਹਾਂਜੀ। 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 42,000 ਦੀ।
ਹਾਂਜੀ,
ਹੋਰ ਕਰ ਦੋਗੇ ਮਾਨ ਮੌਕੇ ਤੇ?
ਚਲੋ ਮਾਨ ਤਾਂ ਅੱਗੇ ਅੱਧਾ ਵੱਧ ਹੀ ਕਰਤਾ, ਚਲੋ ਹੋਰ ਕਰ ਦਾਂਗੇ ਥੋੜਾ ਬਹੁਤਾ।
ਚਲੋ ਬਾਕੀ ਕੋਈ ਫੋਨ ਲਾ ਲੇ ਤੇ ਬਾਕੀ ਇੱਥੇ ਆਣ ਕੇ ਵੇਖੇ ਇੱਕ ਵਾਰੀ ਕੋਈ।
ਹਾਂਜੀ ਹਾਂਜੀ,
ਤੇ ਹੁਣ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਹੈ।
ਇਹ ਥੱਲੇ ਬਹਿ ਜਾਓ।
ਇਹ ਵੀ ਗਾਵਾਂ ਨਾਲੋਂ ਵੱਧ ਠੰਡੀ ਜੇ, ਵੇਖੋ
ਅੱਛਾ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ। ਆਹ ਦੇਖ ਸਕਦੇ ਜੀ, ਇਹਦੀ ਚਵਾਈ ਦੇਖ ਸਕਦੇ ਜੀ।
ਚਵਾਈ ਵੇਖੋ, ਮੈਂ ਇਸਦੇ ਤੁਹਾਡੇ ਨਾਲ
ਤੇ ਮਗਰਲਿਆਂ ਜਿਵੇਂ ਦਿਖਾ ਦੇ ਇੱਕ ਵਾਰੀ।
ਓਹੋ
ਠੀਕ ਹੈ ਜੀ, ਚਲੋ ਛੱਡ ਦਿਓ ਜੀ।
ਪੈ ਪੂ ਦੁੱਧ ਵਾਲੀ ਵੇਖੋ ਸਰ, ਕਿਹੜੀ ਕਿਹੜੀ ਮੋਟੀ
ਆਹ ਆਪੇ
ਆਹ ਦੇਖ ਸਕਦੇ,
ਲੱਗੀ ਹੈ।
ਦੁੱਧ ਵਾਸਤੇ ਜਾਂਦਾ ਜੀ ਇੰਨੀ ਪੋਲੀ ਮੈਂ।
ਪੋਲੀ ਆ ਪੂਰੀ, ਪਤਾ ਲੱਗਦਾ ਵਾ। ਮਿਲਕਵੇਨ ਵੀ ਚੰਗੀ ਲੱਗੀ।
ਕੱਟੀ ਦਾ ਮੂੰਹ ਲਾਤਾ ਪਰਿਆ।
ਤੇ ਆਹ ਕੱਟੀ ਆ ਇਹਦੀ। ਇਹ ਕਿੰਨੇ ਚਿਰ ਦੀ ਸੂਈ ਹੋਊਗੀ?
ਇਹ ਸੂਈ ਨੂੰ ਵੀ ਜੀ ਹੋਈ ਗਿਆ 15 ਕੁ ਦਿਨ, ਤੇ ਆਈ ਆਪਣੇ ਕੋਲ ਦੁੱਧ ਵੀ ਜੀ, ਇਹ ਆਈ ਉਧਰੋਂ ਆਪਣੇ ਹੜਾਂ ਦੇ ਪੱਠੇ ਤੋਂ ਸਾਰਾ ਮਾਰਿਆ ਸੀ, ਕੱਲ੍ਹ ਹੀ ਆਈ ਆਪਣੇ ਕੋਲ।
ਤੇ ਦੁੱਧ ਕਿੰਨਾ ਕਰ ਗਈ ਤਿਆਰ? ਹਾਂਜੀ।
ਤੇ ਬਾਕੀ ਮੈਂ ਯਾਰ ਪਤਾ ਪਿਛੋਕੜ ਦਾ ਤੋਕੜ ਦਾ ਵੀ ਪਤਾ, ਉਦੋਂ ਤੋਕੜ ਦਾ ਵੀ ਹਿਸਾਬ ਨਾਲ ਦੁੱਧ 7-8 ਕਿੱਲੋ ਥੱਲੇ ਹੈਗਾ ਸੀ, ਤੇ 3 ਮਹੀਨੇ ਸੂਣ ਰਹਿੰਦੇ ਸੀ।
ਅੱਛਾ।
ਤੇ ਮੁੜ ਕੇ ਜਦੋਂ ਪਾਣੀ ਪੂਣੀ ਆ ਗਿਆ, ਫਿਰ ਉਹਨਾਂ ਮੁੜ ਕੇ ਬਾਅਦ ਚ ਨਹੀਂ ਵੀ ਛੱਡੀ ਸਾਰੀ, ਇਹਨੇ 2 ਮਹੀਨੇ ਵੀ ਠੰਡੀ ਸੀਲ ਜੂਗਾ।
ਹਾਂਜੀ।
ਤੇ ਦੁੱਧ ਦੇ ਜਿਹੜਾ ਮੈਂ ਨਾ ਕੱਦ ਕਾਠ ਆ, ਦੁੱਧ ਦੇ 5 5 14-15 ਕਿੱਲੋ ਹੀ ਚਵਾ ਦੇ, ਇਹਨੇ 12-13 ਦੇਈ ਜਾਣਾ ਇਹਨੇ ਆਰਾਮ ਨਾਲ ਹੀ, ਸੇਵਾ ਹੋਈ ਹੈ।
ਹੁਣ ਕਿੰਨਾ ਜੇ?
ਆਪਣੇ ਕੋਲ ਪੱਠੇ ਪੁੱਠੇ ਨਹੀਂ ਹੈਗੇ, ਜਿੱਦਾਂ ਦੀ ਆਈ ਕੱਲ੍ਹ ਦੀ ਤੂੜੀ ਤਾੜੀ ਖਾਣ ਡਈ ਆ,
ਕੱਟੀ ਫੜਿਓ।
ਹਾਂਜੀ।
ਹੁਣ 9 ਲੀਟਰ ਪੱਕਾ ਹੋਊਗਾ ਦੁੱਧ।
ਅੱਛਾ, 9 ਲੀਟਰ ਦੇ ਲਾਗੇ ਬੰਨੇ ਹੈਗੇ।
ਹਾਂਜੀ
ਲਿਆ ਫਿਰ ਤੋਰ।
ਤੇ ਕੱਟੀ ਜੇ ਕੋਈ ਠੰਡੀ ਮੈਂ ਉੱਦਾਂ ਹੀ ਮਿਲਦੀ ਆ, ਐਡੀ ਮੈਂ ਦਾ ਬੱਚਾ ਹੀ ਪਾਲਣਾ ਬੜਾ ਵਾ।
ਅੱਛਾ।
ਬਾਕੀ ਜੇ ਕੋਈ ਸੌਦਾ ਹੁੰਦਾ ਵਾ ਤੇ ਕੱਟੀ ਹੁਣੇ ਆਪਾਂ 5000 ਚ ਰੱਖ ਲਾਂਗੇ।
ਹਾਂਜੀ।
ਕੱਟੀ ਤੋਂ ਬਗੈਰ ਹੀ ਮਿਲਦੀ 5000, ਐਡੀ ਮੈਂ ਦਾ ਬੱਚਾ ਪਾਲ ਲੇ ਬੰਦਾ ਥੋੜਾ ਕਿਤੇ।
ਅੱਛਾ, 5000 ਦੀ ਕੱਟੀ ਰੱਖ ਲੋਗੇ। ਆ ਕੱਟੀ ਫੜ ਲੈ ਕਰੀ, ਕੱਟੀ ਖੁੱਲ ਗਈ, ਨਾਲ ਨਾਲ ਹੀ ਤੁਰੀ ਫਿਰਨ ਦੀ। ਹੁਣ 9 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੈਗਾ ਏ, ਉਹ ਤੁਸੀਂ ਆਪਣੇ ਚਵਾਈ ਕਰਕੇ ਲੈ ਜਾਣਾ। ਲੈ ਆਓ ਵੀਰ ਜੀ, ਆ ਜਾ ਲੈ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਉਤਰਾ।
ਇੱਥੇ ਮੈਂ ਥੱਲੇ ਬਹਿ ਜਾਓ ਫੇਰ।
ਠੀਕ ਹੈ ਜੀ, ਬੜੇ ਸ਼ਾਂਤ ਜਿਹੇ ਸੁਭਾਅ ਦੀ ਮੱਝ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਇਹਦੀ ਮੁੱਲ ਜਾਂ ਜਿੱਦਾਂ ਦੇ ਚਲੋ ਆਪਾਂ ਉਹਨਾਂ ਨੇ ਵੀ ਸਾਡਾ ਮਾਨ ਤਾਨ ਕੀਤਾ ਤੇ ਆਪਾਂ ਵੀ ਦੇ ਦਾਂਗੇ ਮਾਨ ਤਾਨ ਹੀ।
ਅੱਛਾ।
ਮੱਝ ਤੇ ਤੁਹਾਨੂੰ ਪਤਾ ਹੀ ਮੱਝਾਂ ਦੇ ਮੁੱਲ ਵੀ ਲੱਖੋਂ ਬਾਹਰ ਹੀ ਜਿੱਦਾਂ ਗਿਣ ਲਓ, ਤੇ ਆਪਾਂ ਬਿਲਕੁਲ ਜਾਇਜ਼ ਦੇ ਦਾਂਗੇ, 62,000 ਦੀ ਦੇ ਦਾਂਗੇ।
ਹਾਂਜੀ, 62,000 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਜੇ ਵੈੜ ਦੇ ਨਾਲ ਕੋਲ ਲੱਖ ਦੀ ਜੋੜੀ ਦੇ ਦਾਂਗੇ।
ਅੱਛਾ,
ਬਾਕੀ ਵੱਛੀ ਵੀ ਚਲੋ ਭਾਣਾ ਵੀ ਭਾਣਾ, ਕਈ ਕਈ ਦੂਰ ਹੁੰਦੇ, ਕਈ ਖੜਦੇ ਵੀ ਕਿਰਾਇਆ
ਤੇ ਜੇ ਆ ਜੋੜੀ ਕਹਿੰਦੇ ਵੀ ਲੱਖ ਦੀ ਦੇ ਦੇ।
ਹੋਰ ਮਾਨਤਨ ਕਰ ਦਾਂਗੇ ਲੱਖ।
ਕਰੂਇਆ ਮੰਨ ਲਓ, ਕਿਰਾਇਆ ਕਰੂਇਆ ਵੀ ਕਿਸੇ ਨੂੰ ਹੁੰਦਾ ਜੋੜਾ ਲੈ ਜਾਈਏ ਦੂਰ, ਤੇ ਚਲੋ ਲੱਖ ਦਾ ਹੀ ਜੋੜਾ ਦੇ ਦਾਂਗੇ।
ਅੱਛਾ। ਹਾਂਜੀ। ਅੱਛਾ, ਇਹ ਜੋੜਾ ਲੱਖ ਦਾ ਹੀ ਕਹਿੰਦੇ ਵੀ ਦੇ ਦੇਣਾ।
ਹੋਰ ਮਾਨਤਨ ਕਰ ਦਾਂਗੇ ਮੌਕੇ ਤੇ।
ਤੇ ਬਾਕੀ ਮਾਨਤਾਨ ਤੇ ਚਲੋ ਮੌਕੇ ਤੇ ਹੋਣਾ ਹੀ ਆ। ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਉਹ ਬੱਚਾ ਵੀਰ ਜੀ ਲੱਗ ਗਿਆ ਜੀ ਉਹਦੇ ਥੱਲੇ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰੋ, ਵੇਖ ਚਾਖ ਕੇ ਤੇ ਪਾਸ ਕਰਕੇ ਖੜੋ ਜੀ।